ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ। ਅੱਜ ਰਾਤ ਦੇ ਮੌਸਮ ਦੀ ਆਪਾਂ ਗੱਲ ਕਰਨੀ ਹੈ ਜੀ, ਪੰਜਾਬ ਔਰ ਨਾਲ ਲੱਗਦੇ ਖੇਤਰਾਂ ਦੇ ਵਿੱਚ ਮੌਸਮ ਅੱਜ ਰਾਤ ਨੂੰ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਤਾਜ਼ਾ ਸੈਟਲਾਈਟ ਤਸਵੀਰਾਂ ਤੇ ਸਿੱਧਾ ਤੁਹਾਨੂੰ ਲੈ ਕੇ ਚੱਲਦੇ ਹਾਂ। ਆਥਣ ਦੇ ਲਗਭਗ 6:15, 6:30 ਦਾ ਟਾਈਮ ਹੋਣ ਜਾ ਰਿਹਾ। 27 ਮਈ ਦਾ ਦਿਨ ਆਖਰੀ ਪੜਾਅ 'ਤੇ ਆ। ਜੇਕਰ ਆਪਾਂ ਆਉਂਦੇ ਘੰਟਿਆਂ ਦੀ ਗੱਲ ਕਰਦੇ ਹਾਂ ਜੀ, ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹਾਂ ਕਿ ਲਹਿੰਦੇ ਵਾਲੇ ਪਾਸੇ ਇਸ ਵੇਲੇ ਬੱਦਲਵਾਈ ਦੇ ਨਾਲ ਛਰਾਟੇ ਕਿਤੇ ਨਾ ਕਿਤੇ ਲੱਗ ਰਹੇ ਨੇ। ਖਾਸ ਕਰ ਜੇਕਰ ਆਪਾਂ ਗੱਲ ਕਰਦੇ ਹਾਂ ਤੇ ਪਾਕਿਸਤਾਨ ਦੇ ਉੱਤਰ ਪੱਛਮੀ ਭਾਗ, ਜਿਨ੍ਹਾਂ ਦੇ ਵਿੱਚ ਇਸਲਾਮਾਬਾਦ, ਰਾਵਲਪਿੰਡੀ, ਪੇਸ਼ਾਵਰ, ਇਹਨਾਂ ਖੇਤਰਾਂ ਦੇ ਵਿੱਚ ਤਗੜਾ ਹਨੇਰ ਝੱਖੜ ਇਸ ਵੇਲੇ ਚੱਲ ਰਿਹਾ ਤੇ ਬਾਰਿਸ਼ ਔਰ ਮੀਂਹ ਪਲੱਸ ਗੜੇਮਾਰ ਆਉਂਦੇ ਘੰਟਿਆਂ ਦੇ ਵਿੱਚ ਇਹਨਾਂ ਖੇਤਰਾਂ ਦੇ ਵਿੱਚ ਹੋਵੇਗੀ। ਜੇਕਰ ਆਪਾਂ ਚੜ੍ਹਦੇ ਵੱਲ ਨੂੰ ਦੇਖਦੇ ਹਾਂ ਤੇ ਜੰਮੂ ਕਸ਼ਮੀਰ ਦੇ ਬਹੁਤੇ ਭਾਗਾਂ ਦੇ ਵਿੱਚ ਇਸ ਵੇਲੇ ਸਿਸਟਮ ਪਹੁੰਚ ਚੁੱਕਿਆ ਤੇ ਇਹਦੇ ਸਦਕਾ ਜੰਮੂ ਕਸ਼ਮੀਰ ਦੇ ਬਹੁਤੇ ਭਾਗਾਂ ਦੇ ਵਿੱਚ ਅੱਜ ਮੀਂਹ ਦੇ ਚਾਂਸ ਨੇ ਆਉਂਦੇ ਘੰਟਿਆਂ ਦੇ ਵਿੱਚ। ਜੇਕਰ ਗੱਲ ਪੰਜਾਬ, ਹਰਿਆਣਾ ਪਲੱਸ ਰਾਜਸਥਾਨ ਦੀ ਕਰਦੇ ਹਾਂ, ਇਸ ਵੇਲੇ ਇਹ ਜਿਹੜਾ ਬੱਦਲ ਹੈ ਪਾਕਿਸਤਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਸਰਗਰਮ ਹੈ, ਯਾਨੀ ਕਿ ਲਹਿੰਦੇ ਪੰਜਾਬ ਦੇ ਲਹਿੰਦੇ ਵਾਲੇ ਖੇਤਰਾਂ ਦੇ ਵਿੱਚ ਬਹੁਤੇ ਭਾਗਾਂ ਦੇ ਵਿੱਚ ਐਕਟਿਵ ਹੈ। ਗਰਜ ਲਿਸ਼ਕ ਵਾਲੇ ਬੱਦਲ ਬਣ ਰਹੇ ਨੇ ਦੁਬਾਰਾ ਤੋਂ। ਜੇਕਰ ਇਹ ਬਣਦੇ ਹੋਏ, ਕਿਉਂਕਿ ਇਹਨਾਂ ਨੇ ਇਸ ਡਾਇਰੈਕਸ਼ਨ ਵੱਲ ਨੂੰ ਕੂਚ ਕਰਨਾ, ਤੇ ਜਿਹੜੇ ਪੰਜਾਬ ਦੇ ਖਾਸ ਕਰ ਬਾਰਡਰ ਏਰੀਆ ਦੇ ਖੇਤਰ ਨੇ, ਜਿਨ੍ਹਾਂ ਦੇ ਵਿੱਚ ਮਾਝੇ ਦੇ ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ ਔਰ ਗੁਰਦਾਸਪੁਰ, ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਤਬਦੀਲੀ ਸੰਭਵ ਹੈ ਮੌਸਮ ਦੇ ਵਿੱਚ। ਹਾਲਾਂਕਿ ਇਹਦਾ ਜਿਹੜਾ ਬਹੁਤਾ ਜ਼ੋਰ ਹੈ ਉਹ ਇਸ ਪਾਸੇ ਨੂੰ ਜ਼ਿਆਦਾ ਲੱਗ ਜਾਣਾ ਤੇ ਜੇਕਰ ਇਹ ਚੜ੍ਹਦੇ ਵੱਲ ਨੂੰ ਕੂਚ ਕਰੇਗੀ ਤੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਹੋ ਸਕਦਾ, ਕਿਤੇ ਕਿਤੇ ਤੇਜ਼ ਹਨੇਰੀ ਚੱਲ ਜਾਵੇ 40-50 ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ ਦੇ ਨਾਲ ਚੜ੍ਹਦੇ ਵੱਲ ਨੂੰ ਜਦੋਂ ਇਹ ਬੱਦਲਵਾਈ ਕੂਚ ਕਰੇਗੀ। ਆਉਂਦੇ 2-3 ਘੰਟਿਆਂ ਦੇ ਵਿੱਚ ਪੰਜਾਬ ਦੇ ਮਾਝਾ ਖੇਤਰ ਤੇ ਮਾਲਵਾ ਖੇਤਰ ਦੇ ਖਾਸ ਕਰ ਫਿਰੋਜ਼ਪੁਰ, ਫਾਜ਼ਿਲਕਾ ਤੇ ਫਰੀਦਕੋਟ, ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਕਿਤੇ ਨਾ ਕਿਤੇ ਟਾਵੇਂ ਟਾਵੇਂ ਰੂਪ ਦੇ ਨਾਲ ਬੱਦਲਵਾਈ ਦੇ ਨਾਲ ਛਰਾਟੇ ਲੱਗਣ ਦੇ ਆਸਾਰ ਰਹਿਣਗੇ। ਜੇਕਰ ਬੱਦਲ ਗਰਜ ਲਿਸ਼ਕ ਵਾਲੇ ਹੋਰ ਬਣ ਜਾਂਦੇ ਨੇ ਇਸ ਖੇਤਰਾਂ ਦੇ ਵਿੱਚ ਤੇ ਫਿਰ ਕੰਮ ਤਗੜਾ ਹੋ ਸਕਦਾ ਤੇ ਉਹਦੀ ਤੁਹਾਨੂੰ ਲਿਖਤੀ ਪੋਸਟ ਪਾ ਕੇ ਅਸੀਂ ਜਾਣਕਾਰੀ ਸਾਂਝੀ ਕਰਾਂਗੇ। ਜੇਕਰ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਮੀਂਹ ਦੇ ਆਸਾਰ ਬਣਦੇ ਨੇ ਤਾਂ ਤੁਹਾਨੂੰ ਅਪਡੇਟ ਹੈ ਜਿਹੜੀ ਉਸੇ ਵੇਲੇ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਫਿਲਹਾਲ ਜੇਕਰ ਇਹ ਬੱਦਲ ਇੱਥੇ ਆਉਂਦੇ ਆਉਂਦੇ ਇਸ ਪਾਸੇ ਨੂੰ ਜੇਕਰ ਚੜ੍ਹਦੇ ਵੱਲ ਨੂੰ ਕੂਚ ਕਰਦੇ ਕਰਦੇ ਡੈੱਡ ਹੋ ਜਾਂਦਾ ਤੇ ਫਿਰ ਪੰਜਾਬ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਉਹ ਡਾਊਨ ਪੈ ਜਾਣਗੇ। ਪਰ ਆਸਾਰ ਜਿਹੜੇ ਨੇ, ਸੰਭਾਵਨਾਵਾਂ ਇਹ ਜਾਪ ਰਹੀਆਂ ਨੇ, ਕਿਉਂਕਿ ਹੁੰਮਸ ਬਹੁਤੇ ਭਾਗਾਂ ਦੇ ਵਿੱਚ ਬਣੀ ਹੋਈ ਆ ਜਿਹੜੀ ਕਿ ਸਪੋਰਟ ਕਰੇਗੀ ਇਸ ਸਿਸਟਮ ਨੂੰ ਤੇ ਆਉਂਦੇ ਘੰਟਿਆਂ ਦੇ ਵਿੱਚ ਹੋ ਸਕਦਾ ਬਾਰਡਰ ਏਰੀਆ ਦੇ ਵਿੱਚ ਕਾਰਵਾਈਆਂ ਹੋ ਸਕਦੀਆਂ ਨੇ। ਬਾਕੀ ਤੁਹਾਨੂੰ ਲਿਖਤੀ ਪੋਸਟ ਪਾ ਕੇ ਜਾਣਕਾਰੀ ਸਾਂਝੀ ਕਰ ਦਿੱਤੀ ਜਾਵੇਗੀ। ਰਾਜਸਥਾਨ ਦੇ ਖਾਸ ਕਰ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਸੂਰਤਗੜ੍ਹ, ਇਹਨਾਂ ਭਾਗਾਂ ਦੇ ਵਿੱਚ ਵੀ ਬੱਦਲ ਜੇਕਰ ਅੱਗੇ ਕੂਚ ਕਰਦਾ ਚੜ੍ਹਦੇ ਵੱਲ ਨੂੰ ਤੇ ਇਹਨਾਂ ਭਾਗਾਂ ਦੇ ਵਿੱਚ, ਇਹਨਾਂ ਖੇਤਰਾਂ ਦੇ ਵਿੱਚ ਵੀ ਕਿਤੇ ਕਿਤੇ ਟਾਵੀਂ ਟਾਵੀਂ ਕਾਰਵਾਈ ਮੀਂਹਾਂ ਦੀ ਹੋ ਸਕਦੀ ਹੈ। ਬਾਕੀ ਤੁਹਾਨੂੰ ਲਿਖਤੀ ਪੋਸਟ ਪਾ ਕੇ ਜਾਣਕਾਰੀ ਸਾਂਝੀ ਕੀਤੀ ਜਾਵੇਗੀ, ਇਸ ਲਈ ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਨੋਟੀਫਿਕੇਸ਼ਨ ਵਾਲਾ ਆਪਣਾ ਜਿਹੜਾ ਆਈਕਨ ਹੁੰਦਾ ਉਹ ਤੁਸੀਂ ਲੌਗਇਨ ਆਪਣਾ ਜਿਹੜਾ ਨੱਪ ਕੇ ਰੱਖੋ ਤਾਂ ਕਿ ਤੁਹਾਨੂੰ ਜਿਹੜਾ ਨੋਟੀਫਿਕੇਸ਼ਨ ਹੈ ਉਹ ਮਿਲਦਾ ਰਹੇ। ਤੇ ਫਿਲਹਾਲ ਅੱਜ ਰਾਤ ਤਬਦੀਲੀ ਸੰਭਵ ਹੈ ਜੀ ਬਾਰਡਰ ਏਰੀਆ ਦੇ ਵਿੱਚ, ਤੇ ਜੇਕਰ ਇਹ ਬੱਦਲ ਡੈਡ ਹੋ ਜਾਂਦਾ ਪਿੱਛੇ ਤੇ ਫਿਰ ਕੋਈ ਤਬਦੀਲੀ ਨਹੀਂ ਹੈ, ਮੌਸਮ ਗਰਮ ਤੇ ਖੁਸ਼ਕ ਰਹਿ ਸਕਦਾ ਜੀ। ਧੰਨਵਾਦ।